ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। J S D channel ਨੂੰ ਜਿੰਨੇ ਵੀ ਵੇਖ ਰਹੇ ਹੋ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟੀਮ ਦਾ ਇੱਥੇ ਆਈ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾਂ ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ। ਦਾਸ ਭਾਈ ਜਸਵੀਰ ਸਿੰਘ ਮੁੱਖ ਸੇਵਾਦਾਰ। ਅੱਜ ਇੱਥੇ ਜੋ ਵੀ ਨਿਸ਼ਾਨੀਆਂ ਨੇ ਗੁਰੂ ਸਾਹਿਬ ਦੀਆਂ, ਜੋ ਬੁਰਜ ਹੈ ਉਸ ਟਾਈਮ ਦਾ ਜਦੋਂ ਪਾਤਸ਼ਾਹ ਇੱਥੇ ਆ ਕੇ ਠਹਿਰੇ, ਸਤਾਰਾਂ ਸੌ ਛੇ ਈਸਵੀ ਦੇ ਵਿੱਚ ਦਮਦਮਾ ਸਾਹਿਬ ਤੋਂ ਚੱਲ ਕੇ ਮਾਤਾ ਸਾਹਿਬ ਕੌਰ, ਸੁੰਦਰ ਕੌਰ ਸਮੇਤ ਪਾਤਸ਼ਾਹ ਇੱਥੇ ਵਿਰਾਜੇ, ਮਾਤਾ ਦੇਸਾਂ ਕੋਲ ਨੌ ਦਿਨ ਠਹਿਰੇ। ਇਹਨਾਂ ਦਿਨਾਂ ਦੌਰਾਨ ਜੋ ਵੀ ਇੱਥੇ ਸਾਂਝਾਂ ਪਈਆਂ, ਜੋ ਵੀ ਇਲਾਕੇ ਦੀਆਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ, ਜਿਸ ਜਗ੍ਹਾ ਤੇ ਤਿਆਰਾ ਕੀਤਾ ਸੀ ਪਿੰਡ ਦੇ ਬਜ਼ੁਰਗਾਂ ਨੇ, ਉਹ ਜਗ੍ਹਾ ਦਾ ਨਾਂ ਅੱਜ ਪਾਉਂਟਾ ਸਾਹਿਬ ਹੈ, ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇੱਥੇ ਜਿੱਥੇ ਆਪਾਂ ਅੱਜ ਦਰਸ਼ਨ ਕਰ ਰਹੇ ਹਾਂ, ਕੱਚਾ ਬੁਰਜ ਉਸੇ ਤਰ੍ਹਾਂ ਸੁਸ਼ੋਭਿਤ ਹੈ ਜੋ ਅੱਜ ਵੀ ਉਸੇ ਰੂਪ 'ਚ ਹੈ ਜਿਵੇਂ ਪਾਤਸ਼ਾਹ ਇੱਥੇ ਆ ਕੇ ਬਿਰਾਜੇ ਸੀਗੇ। ਉਹਨਾਂ ਦੀਆਂ ਨਿਸ਼ਾਨੀਆਂ ਪਲੰਘ ਸਾਹਿਬ, ਚਾਦਰਾਂ, ਜੋ ਜਾਣ ਵੇਲੇ ਜਿਸ ਦਿਨ ਜਾਣਾ ਸੀ ਪਾਤਸ਼ਾਹ ਨੇ ਕਿਹਾ ਕਿ ਅਸੀਂ ਅੱਜ ਇੱਥੋਂ ਜਾਣਾ ਤਿਆਰਾ ਹੈ। ਮਾਤਾ ਦੇਸਾਂ ਨੇ ਚਰਨਾਂ 'ਚ ਬੇਨਤੀ ਕੀਤੀ ਕਿ ਪਾਤਸ਼ਾਹ ਦੁਬਾਰਾ ਕਦੋਂ ਦਰਸ਼ਨ ਹੋਣਗੇ, ਤਾਂ ਪਾਤਸ਼ਾਹ ਨੇ ਕਿਹਾ ਕਿ ਹੁਣ ਦੁਬਾਰਾ ਨਹੀਂ ਆ ਸਕਾਂਗੇ, ਆਹ ਲਓ ਸਾਡੀ ਦਸਤਾਰ, ਇਹਦੇ ਸਾਹਮਣੇ ਬੈਠੋਗੇ, ਜਦੋਂ ਵੀ ਨਿਤਨੇਮ ਕਰੋਗੇ, ਗੁਰੂ ਗੁਰੂ ਜਪੋਗੇ, ਤੁਹਾਨੂੰ ਸਾਡੇ ਹੀ ਦਰਸ਼ਨ ਹੋਣਗੇ। ਨਾਲ ਹੀ ਜੋ ਗੁਰੂ ਨਾਨਕ ਦੇ ਘਰ ਦੀ ਦਰ ਘਰ ਦੀ ਵਿਧੀ ਹੈ ਕਿ ਮਾਲਕ ਇੱਕ ਹੈ, ਹਰ ਥਾਂ ਰਮਿਆ ਹੋਇਆ, ਉਹਨੂੰ ਜਾਣਨ ਲਈ ਸਾਨੂੰ ਇਹ ਪਵਿੱਤਰ ਦੇਹੀ ਦਿੱਤੀ ਹੈ। ਇਹ ਦੇਹੀ ਦੇ ਵਿੱਚ ਵਸਣ ਵਾਲੇ ਜਿਹੜੇ ਸਾਹ, ਇਹਨੂੰ ਗੁਰੂ ਨਾਨਕ ਨੇ ਕਿਹਾ ਕਿ ਇਹੀ ਪਵਨ ਗੁਰੂ ਆ। ਇਸ ਗੁਰੂ ਦੇ ਨੇੜੇ ਰਹਿੰਦਿਆਂ ਅਸਤਿਤਵ ਗੁਰੂ ਕਾਰਜ ਕਰਦਾ। ਦੁਨੀਆ ਦੇ ਵਿੱਚ ਵਿਚਰਦਿਆਂ ਸਾਨੂੰ ਪੈਰ ਪੈਰ ਤੇ ਡਾਇਰੈਕਸ਼ਨਾਂ ਮਿਲਦੀਆਂ, ਸਾਧੂਆਂ ਰਾਹੀਂ, ਸੰਤਾਂ ਰਾਹੀਂ ਅਸੀਂ ਫਿਰ ਉਸ ਗੱਲ ਨੂੰ ਪਾ ਜਾਂਦੇ ਹਾਂ ਜਿਹਦਾ ਕਰਕੇ ਅਸੀਂ ਆਏ ਹਾਂ। ਤੇ ਮਹਾਰਾਜ ਨੇ ਕਿਰਪਾ ਕੀਤੀ, ਉਹ ਦਸਤਾਰ ਬਖਸ਼ਿਸ਼ ਕੀਤੀ ਜਿਹਦੇ ਤੁਸੀਂ ਦਰਸ਼ਨ ਦਿਦਾਰੇ ਕਰ ਰਹੇ ਹੋ। ਜਿਸ ਤਵੀ ਤੇ ਪ੍ਰਸ਼ਾਦੇ ਤਿਆਰ ਕੀਤੇ, ਨੌ ਦਿਨ ਸੇਵਾ ਕਰਦੇ ਰਹੇ ਮਾਤਾ ਜੀ ਤੇ ਇੱਥੋਂ ਦੀਆਂ ਸੰਗਤਾਂ, ਉਹ ਤਵੀ ਨੂੰ ਵੀ ਦੁਬਾਰਾ ਆਪਣੇ ਲਈ ਨਹੀਂ ਵਰਤਿਆ, ਪਿਆਰ ਨਾਲ ਗੁਰੂ ਜੀ ਦੀ ਨਿਸ਼ਾਨੀ ਸਮਝ ਕੇ ਉਹਨੂੰ ਸਾਂਭਿਆ। ਚਾਦਰਾਂ ਦੋ ਜਿਹੜੀਆਂ ਚਰਨ ਛੋਹ ਪ੍ਰਾਪਤ ਆ ਮਾ ਪਾਤਸ਼ਾਹ ਦੀ, ਕਸਹਿਰਾ ਹੈ ਪਾਤਸ਼ਾਹ ਦੇ ਉਸ ਵੇਲੇ ਦਾ, ਇਹ ਸਾਰੀਆਂ ਨਿਸ਼ਾਨੀਆਂ ਇੱਥੇ ਸਾਂਭੀਆਂ ਹੋਈਆਂ ਸੁਸ਼ੋਭਿਤ ਆ, ਤੁਸੀਂ ਦਰਸ਼ਨ ਦਿਦਾਰੇ ਕਰ ਰਹੇ ਹੋ। ਇਹ ਨਗਰ ਚੱਕ ਫਤਿਹ ਸਿੰਘ ਵਾਲਾ ਦਮਦਮਾ ਸਾਹਿਬ ਤੋਂ ਸਤਾਈ ਕੁ ਕਿਲੋਮੀਟਰ ਤੇ ਪੈਂਦਾ ਹੈ ਉੱਤਰ ਵਾਲੇ ਪਾਸੇ, ਬਠਿੰਡਾ ਤੋਂ ਪੰਦਰਾਂ ਕਿਲੋਮੀਟਰ ਹੈ, ਭੁੱਚੋ ਮੰਡੀ ਦੇ ਬਿਲਕੁਲ ਨਜ਼ਦੀਕ ਹੈ, ਚਾਰ ਪੰਜ ਕਿਲੋਮੀਟਰ ਤੇ ਇਹ ਨਗਰ ਪੈਂਦਾ ਹੈ। ਜਦੋਂ ਵੀ ਕਿਤੇ ਦਰਸ਼ਨ ਦਿਦਾਰੇ ਕਰਨ ਆਉਂਦੇ ਹੋ ਤੇ ਇੱਥੇ ਜ਼ਰੂਰ ਆ ਕੇ ਪੁਰਾਤਨ ਸਾਂਭੀ ਹੋਈ ਵਿਰਾਸਤ ਦੇ ਦਰਸ਼ਨ ਦਿਦਾਰੇ ਕਰੋ। ਜੋ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀਆਂ ਦਾਤਾਂ ਹੈ, ਉਹਨਾਂ ਦੇ ਦਰਸ਼ਨ ਦਿਦਾਰੇ ਕਰੋ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।